ਇਸ ਸਾਲ ਮੂੰਗੀ ਤੇ ਮੱਕੀ ਦਾ ਏਰੀਆ ਕਾਫੀ ਵੱਧ ਰਿਹਾ, ਕਾਫੀ ਏਰੀਆ ਮੂੰਗੀ ਦਾ ਵੱਧ ਰਿਹਾ। ਜਿਵੇਂ ਹੁਣ ਆਪਣੇ ਕਿਸਾਨ ਭਰਾਵਾਂ ਨੇ ਆਲੂ ਵਾਲੇ ਏਰੀਏ ਦੇ ਵਿੱਚ ਪਕਾਮੀ ਜਿਹੜੀ ਮੱਕੀ ਲਾਈ ਹੈ, ਪਕਾਮੀ ਮੱਕੀ ਦੀ ਆਪਾਂ ਨੂੰ ਚੰਗੀ ਪੈਦਾਵਾਰ ਚਾਹੀਦੀ ਹੁੰਦੀ ਹੈ, ਕਿਉਂਕਿ ਆਪਾਂ ਅਚਾਰ ਉਹਦਾ ਪਾਉਣਾ ਨਹੀਂ, ਆਪਾਂ ਉਹਦੀਆਂ ਛੱਲੀਆਂ ਜਿਹੜੀਆਂ ਜਦੋਂ ਤਿਆਰ ਹੁੰਦੀਆਂ ਨੇ ਉਹਦੇ ਆਪਾਂ ਜਿਹੜਾ ਦਾਣੇ ਕੱਢ ਲੈਂਦੇ ਹਾਂ, ਦਾਣੇ ਕੱਢ ਕੇ ਜਿਹੜੇ ਆਪਾਂ ਅੱਗੇ ਸੇਲ ਕਰਦੇ ਹਾਂ। ਉਸ ਦੇ ਬਾਬਤ ਆਉਂਦੀ ਹੈ ਮੂੰਗੀ ਦੀ ਫਸਲ। ਅੱਜ ਮੇਰੇ ਕਿਸਾਨ ਭਰਾਵਾਂ ਦੇ ਲਈ ਇੱਕ ਸੰਜੀਵਨੀ ਬੂਟੀ ਲੈ ਕੇ ਆਏ ਆਪਾਂ। ਸਾਰਾ 100 ਕੁ ਰੁਪਈਆ ਉਹਦਾ ਜਿਹੜਾ ਖਰਚਾ ਹੈਗਾ, ਕੋਈ ਜ਼ਿਆਦਾ ਮਾਤਰਾ ਨਹੀਂ ਹੈਗੀ ਅਤੇ ਪਿਓਰ ਔਰਗੈਨਿਕ ਉਹ ਹਰਬਲ ਜਿਹੜਾ ਪ੍ਰੋਡਕਟ ਹੈਗਾ, ਬਹੁਤ ਸੋਹਣੇ ਪਹਿਲਾਂ ਰਿਜ਼ਲਟ ਆਏ ਹੈ ਮੱਕੀ ਦੇ ਉੱਪਰ ਜਿਹੜੇ ਸੀਡ ਟਰੀਟਮੈਂਟ ਆਪਾਂ ਨੇ ਕੀਤੇ ਆ। ਪਹਿਲੀ ਗੱਲ ਤਾਂ ਬਾਈ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਇਹ ਵੀਡੀਓ ਆਪਣੇ ਫਾਇਦੇ ਲਈ ਆ, ਕੋਈ ਜ਼ਮੀਨ ਦੇ ਵਿੱਚ ਕੈਮੀਕਲ ਵਧਾਉਣ ਦੇ ਲਈ ਨਹੀਂ ਹੈ। ਜ਼ਮੀਨ ਦਾ ਜਿਹੜਾ ਪੀਐਚ ਲੈਵਲ ਵੀ ਉਸ ਸੀਡ ਟਰੀਟਮੈਂਟ ਦੇ ਨਾਲ ਜੇ ਤੁਸੀਂ 2 ਸਾਲ ਵਰਤਦੇ ਹੋ ਤਾਂ ਤੁਹਾਡੀ ਜ਼ਮੀਨ ਦਾ ਜਿਹੜਾ ਪੀਐਚ ਲੈਵਲ ਹੈ ਉਹ ਵੀ ਜਿਹੜਾ ਸੈੱਟ ਹੋ ਜਾਣਾ। ਪੈਦਾਵਾਰ ਤਾਂ ਉਸ ਸੀਡ ਟਰੀਟਮੈਂਟ ਦੇ ਨਾਲ ਤੁਹਾਡੀ ਇੰਨੀ ਕੁ ਵੱਧ ਜਾਣੀ ਹੈ ਯਾਰ, ਤੁਸੀਂ ਸੋਚੋਗੇ ਵੀ ਸਿਰਫ 150 ਰੁਪਏ ਦੀ ਚੀਜ਼ ਨੇ ਯਾਰ ਇੰਨਾ ਕੁ ਫਾਇਦਾ ਕਰਤਾ, ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਤੁਹਾਨੂੰ ਇਸ ਵੀਡੀਓ ਦੇ ਵਿੱਚ ਉਹ ਜਿਹੜੇ ਟੈਸਟਮੋਨੀਅਮ ਜਿੱਥੇ ਕਿਸਾਨਾਂ ਦੇ ਉਹ ਦਵਾਈ ਹੋਈ ਹੈ, ਉਹ ਤੁਹਾਨੂੰ ਥੋੜ੍ਹੀ ਕਲਿੱਪ ਵੀ ਚੱਲੂਗੀ ਅਤੇ ਵੀਡੀਓ ਨੂੰ ਪੂਰਾ ਦੇਖਿਓ। ਅੱਜ ਗੱਲ ਕਰਾਂਗੇ ਆਪਾਂ ਆਧੁਨਿਕ ਅੰਮ੍ਰਿਤ ਦਵਾਈ ਬਾਰੇ। ਉਹ ਸੀਡ ਟਰੀਟਮੈਂਟ ਦੇ ਵਿੱਚ ਮੂੰਗੀ ਜਾਂ ਮੱਕੀ ਦੀ ਫਸਲ ਦੇ ਉੱਪਰ ਆਪਾਂ ਲੈ ਕੇ ਜਾ ਰਹੇ ਹਾਂਗੇ। ਚਾਹੇ ਤੁਸੀਂ ਮੂੰਗੀ ਬੀਜਣੀ ਹੈ, ਚਾਹੇ ਤੁਸੀਂ ਮੱਕੀ ਬੀਜਣੀ ਹੈ। ਮੂੰਗੀ ਦਾ ਬੀਜ ਜਿਵੇਂ 12 ਕਿਲੋ ਤੋਂ ਲੈ ਕੇ 15, 16, 18 ਕਿਲੋ ਤੱਕ ਕਿਸਾਨ ਭਰਾ ਪਾਉਂਦੇ ਆ। ਮੱਕੀ ਦਾ ਬੀਜ ਆਪਾਂ ਸਿਰਫ 8 ਕਿਲੋ ਪਾਉਂਦੇ ਆ। ਮੂੰਗੀ ਜਾਂ ਮੱਕੀ ਕੋਈ ਫਸਲ ਤੁਸੀਂ ਬੀਜਣੀ ਹੈ, 50 ml ਤੁਸੀਂ ਨੇ ਆਧੁਨਿਕ ਅੰਮ੍ਰਿਤ ਪ੍ਰੋਡਕਟ ਹੈ, ਹਰਬਲ ਪਿਓਰ ਔਰਗੈਨਿਕ ਪ੍ਰੋਡਕਟ ਹੈ। ਸਕਰੀਨ ਦੇ ਉੱਪਰ ਉਹਦੀ ਫੋਟੋ ਵੀ ਜਿਹੜੀ ਚੱਲ ਰਹੀ ਹੈ। ਤੁਸੀਂ 50 ml ਦਾ ਸੀਡ ਟਰੀਟਮੈਂਟ ਕਰਨਾ ਹੈ, 300 ml ਜਾਂ 250 ml ਉਹਦੇ ਵਿੱਚ ਪਾਣੀ ਪਾ ਲੈਣਾ। ਇੱਕ ਦਿਨ ਪਹਿਲਾਂ ਜਿਹੜਾ ਉਹਦੀ ਸੀਡ ਟਰੀਟਮੈਂਟ ਕਰ ਦਿਓ। ਇੱਕ ਸ਼ਰਤ ਹੋਰ ਹੈ ਵੀ ਉਹਦੇ ਵਿੱਚ ਜਿਹੜੀ ਮਰਜ਼ੀ ਤੁਸੀਂ ਦਵਾਈ ਪਾ ਸਕਦੇ ਹੋ, FS 30% ਕਟਾਰਾ ਵੀ ਪਾ ਸਕਦੇ ਹੋ, ਗਾਚੋ ਵੀ ਵਹਿਰ ਦੀ ਰਲਾ ਸਕਦੇ ਹੋ, ਹੋਰ ਜਿਹੜਾ ਮਰਜ਼ੀ ਤੁਸੀਂ ਕਲੋਰ ਵਗੈਰਾ ਲਾਉਣੀ ਹੈ, ਕੁਛ ਵੀ ਇਨਸੈਕਟੀਸਾਈਡ ਲਾਉਣਾ, ਫੰਗੀਸਾਈਡ ਲਾਉਣਾ, ਵਿੱਚ ਉਹਦੇ ਮਿਕਸ ਕਰਕੇ ਤੁਸੀਂ ਜਿਹੜਾ ਉਹਦੇ ਲਾ ਸਕਦੇ ਹੋ। ਜਰਮੀਨੇਸ਼ਨ ਇੰਨਾ ਕੁ ਵਧੀਆ ਹੋਣਾ। ਪਿਛਲੇ ਸਾਲ ਜਿਵੇਂ ਮੱਕੀ ਦੇ ਵਿੱਚ ਦਿੱਕਤ ਆਈ ਸੀ, ਕਈ ਜ਼ਮੀਨਾਂ ਵਿੱਚ ਗਰੋਥ ਬਹੁਤ ਘੱਟ ਹੋਈ ਹੈ, ਖੁੱਡ ਵੱਡੇ ਛੋਟੇ ਸੀਗੇ। ਆਪਾਂ ਖੁਰਾਕ ਵੀ ਜ਼ਿਆਦਾ ਦਿੰਦਾ, ਬੂਟਾ ਖੁਰਾਕ ਨਹੀਂ ਲੈਂਦਾ, ਥੱਲੇ ਜਿਹੜੀ ਤਣਿਆਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਤਣੇ ਜਿਹੜਾ ਵਾਧਾ ਵਿਕਾਸ ਨਹੀਂ ਕਰਦੇ, ਖੁਰਾਕ ਓਨੀ ਪਈ ਹੁੰਦੀ ਹੈ। ਜਿੰਨੀ ਖੁਰਾਕ ਪਈ ਹੈ ਉਸ ਖੁਰਾਕ ਨੂੰ ਐਕਟਿਵ ਕਰਨਾ, ਚਾਹੇ ਪੋਟਾਸ਼ ਪਿਆ, ਚਾਹੇ ਤੁਹਾਡੇ ਜ਼ਿੰਕ ਪਾਈ ਹੈ, ਚਾਹੇ ਤੁਸੀਂ ਮੈਕੋਰਾਜਾ ਪਾਇਆ, ਚਾਹੇ ਤੁਸੀਂ DAP phosphorus ਪਾਈ ਹੈ, ਜਿੱਥੇ ਤੁਸੀਂ 50 ml ਪਹਿਲਾਂ ਸੀਡ ਟਰੀਟਮੈਂਟ ਕਰ ਦੋਗੇ। ਜਦੋਂ 15-20 ਦਿਨ ਦੀ ਫਸਲ ਹੋ ਗਈ, ਇੱਕ ਸਪਰੇਅ ਪਾਈਆ ਦੀ ਤੁਸੀਂ ਉਦੋਂ ਕਰ ਸਕਦੇ ਹੋ। ਉਸ ਪਾਈਆ ਸਪਰੇਅ ਦਾ ਖਰਚਾ 450-500 ਰੁਪਏ ਦੇ ਘਰਾਂ ਦੇ ਵਿੱਚ ਹੈਗਾ। ਇੱਕ ਜਾਂ ਦੋ ਸਪਰੇਆਂ ਤੁਸੀਂ ਕਰ ਸਕਦੇ ਹੋ। ਜਦੋਂ 20 ਦਿਨ ਦੀ ਫਸਲ ਹੁੰਦੀ, ਇੱਕ ਸਪਰੇਅ ਉਦੋਂ ਕਰ ਦਿਓ, ਜਦੋਂ 15-20 ਦਿਨ ਦਾ ਗੈਪ ਪੈ ਜੇ, ਇੱਕ ਸਪਰੇਅ ਉਦੋਂ ਕਰ ਦਿਓ, ਸੋਨੇ 'ਤੇ ਸੁਹਾਗਾ ਹੋ ਜੂ। ਮੈਂ ਦਾਅਵੇ ਨਾਲ ਕਹਿਣਾ, ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ ਵੀ 15 ਤੋਂ 20% ਜਿਹੜਾ ਇਹਦਾ ਕੇਰ ਇਸ ਸੀਡ ਟਰੀਟਮੈਂਟ ਦੇ ਨਾਲ ਜਿਹੜਾ ਵਧਣਾ ਗਾ। ਅਸੀਂ ਮਿਰਚਾਂ ਦੇ ਉੱਪਰ ਵੀ ਕਰਵਾ ਕੇ ਦੇਖਿਆ, ਖਰਬੂਜੇ ਦੇ ਉੱਪਰ ਵੀ ਕਰਵਾ ਕੇ ਦੇਖਿਆ ਅਤੇ ਖੀਰੇ ਦੇ ਉੱਪਰ ਵੀ ਕਰਵਾ ਕੇ ਦੇਖਿਆ। ਹੁਣ ਤੱਕ ਜਿੰਨੇ ਕਿਸਾਨਾਂ ਨੇ ਵਰਤਿਆ, ਕਿਸੇ ਕਿਸਾਨ ਨੇ ਇਹ ਨਹੀਂ ਕਿਹਾ ਯਾਰ ਵੀ ਨਹੀਂ, ਕਹਿੰਦੇ ਆ ਔਰਗੈਨਿਕ ਪ੍ਰੋਡਕਟ ਆਪਾਂ ਵਰਤਦੇ ਹਾਂ ਬਈ ਇਹ ਟਾਈਮ ਲਈ ਕੰਮ ਕਰਦਾ, ਇਹ ਸਮੇਂ ਦੇ ਨਾਲ ਕੰਮ ਕਰਦਾ। ਚੌਥੇ ਤੋਂ ਪੰਜਵੇਂ ਦਿਨ ਸਪਰੇਅ ਵੀ ਜਿਹੜਾ ਆਪਦਾ ਪੂਰਾ ਅਸਰ ਦਿਖਾ ਕੇ ਜਾਂਦੇ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿਸਾਨ ਭਰਾਵਾਂ ਨੂੰ, ਚਾਹੇ ਤੁਸੀਂ ਮੂੰਗੀ ਦੀ ਫਸਲ ਲਾ ਰਹੇ ਹੋ, ਚਾਹੇ ਤੁਸੀਂ ਮੱਕੀ ਦੀ ਫਸਲ ਲਾ ਰਹੇ ਹੋ, ਇਸ ਔਰਗੈਨਿਕ ਪ੍ਰੋਡਕਟ, ਪਿਓਰ ਹਰਬਲ ਪ੍ਰੋਡਕਟ ਨੂੰ ਤੁਸੀਂ ਜ਼ਰੂਰ ਵਰਤੋ। ਕੰਪਨੀ ਦਾ ਇਹ ਜਿਹੜਾ ਖੁਦ ਦਾ ਪੇਟੈਂਟ ਪ੍ਰੋਡਕਟ ਹੈ, ਪਿਓਰ ਔਰਗੈਨਿਕ, ਇਹ ਦੇਸੀ ਚੀਜ਼ਾਂ ਨਾਲ ਤਿਆਰ ਕੀਤਾ ਹੋਇਆ ਹੈਗਾ। ਅਤੇ ਦੂਸਰੀ ਗੱਲ ਇਹ ਕਿਸਾਨਾਂ ਨੂੰ ਕਹਿਣਾ ਵੀ ਇੱਕ ਪਾਸੇ ਜੇ ਤੁਸੀਂ 2-4 ਕਿੱਲੇ ਮੂੰਗੀ ਦੇ ਮੱਕੀ ਦੇ ਲਾਉਣੇ, ਇੱਕ ਪਲਾਟ 'ਤੇ ਦਵਾਈ ਇਹ ਲਾ ਲਿਓ, ਇੱਕ ਪਲਾਟ 'ਤੇ ਨਾ ਲਾਇਓ, ਤੁਹਾਡਾ ਜਿਹੜਾ ਪੂਰਾ ਫਾਇਦਾ ਹੋ ਜਾਣਾ। 50 ml ਦਵਾਈ ਲਾਉਣੀ ਹੈ, ਕੋਈ ਜ਼ਿਆਦਾ ਜਿਹੜੀ ਦਵਾਈ ਨਹੀਂ ਲਾਉਣੀ। 50 ml ਦਾ ਖਰਚਾ ਸਾਰਾ 150 ਰੁਪਇਆ ਖਰਚਾ। 100 ml ਦੀ ਸ਼ੀਸ਼ੀ ਲੈ ਲਓ, 2 ਕਿੱਲਿਆਂ ਦੇ ਲੱਗ ਜੂ, ਅੱਧਾ ਲੀਟਰ ਲੈ ਲਓ, ਤੁਹਾਡਾ 5 ਤੋਂ 10 ਕਿੱਲਿਆਂ ਤੱਕ ਜਿਹੜਾ ਸੀਡ ਟਰੀਟਮੈਂਟ ਜਿਹੜਾ ਉਹਦਾ ਹੋ ਜਾਊਗਾ ਅਤੇ ਤੁਹਾਨੂੰ ਇੰਨਾ ਕੁ ਰਿਜ਼ਲਟ ਮਿਲ ਜਾਣਾ, ਤੁਸੀਂ ਸੋਚੋਗੇ ਯਾਰ ਵੀ ਇਹੀ ਤਾਂ ਚੀਜ਼ ਅਸੀਂ ਨੇ ਕਦੇ ਵਰਤੀ ਨਹੀਂ ਸੀ। ਨਹੀਂ, ਆਪਾਂ ਜ਼ਹਿਰਾਂ ਵਰਤਦੇ ਹਾਂ, ਇੱਕ ਵਾਰੀ ਕਰ ਲਈ, ਦੁਬਾਰੇ ਫੇਰ ਉੱਥੇ ਮੱਕੀ ਦੀ ਸਟੇਜ ਆ ਜਾਂਦੀ ਹੈ। ਤੁਸੀਂ ਇਸ ਪ੍ਰੋਡਕਟ ਨੂੰ ਵਰਤ ਕੇ ਜ਼ਰੂਰ ਦੇਖਿਓ। ਮੇਰਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ। ਜੇ ਕਿਸੇ ਕਿਸਾਨ ਭਰਾ ਨੂੰ ਹੋਰ ਜਾਣਕਾਰੀ ਦੀ ਲੋੜ ਹੋਵੇ ਤਾਂ ਕਾਲ ਵੀ ਕਰ ਸਕਦੇ ਹਨ ਅਤੇ ਜੇ ਕੋਈ ਦਵਾਈ ਦੀ ਡਿਲੀਵਰੀ ਦੀ ਲੋੜ ਹੈ ਤਾਂ ਤੁਹਾਨੂੰ ਅਸੀਂ ਐਡਰੈਸ ਵੀ ਦੱਸਾਂਗੇ ਵੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕਿੱਥੇ ਕਿੱਥੇ ਤੱਕ ਇਹ ਦਵਾਈ ਮਿਲਦੀ ਹੈ। ਧੰਨਵਾਦ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੇਰਾ ਨਾਮ ਸਤਿਗੁਰ ਸਿੰਘ, ਮੈਂ ਆਧੁਨਿਕ ਕ੍ਰੋਪ ਕੇਅਰ ਕੰਪਨੀ ਦੇ ਵਿੱਚੋਂ ਗੱਲ ਕਰਦਾ। ਮੇਰੀ ਕੰਪਨੀ ਦਾ Amrit diamond product, patent product ਇਸ ਸਾਲ ਕੰਪਨੀ ਨੇ ਜਿਹੜਾ ਰਿਲੀਜ਼ ਕੀਤਾ। ਕਿਸਾਨ ਦੇ ਖੇਤ ਦੇ ਵਿੱਚ ਇਸ ਪ੍ਰੋਡਕਟ ਦੀ ਵਰਤੋਂ ਕੀਤੀ ਗਈ ਆ ਅਤੇ ਮਿਰਚ ਦੇ ਉੱਪਰ, ਅਤੇ ਕਿਸਾਨ ਨੂੰ ਰਿਜ਼ਲਟ ਕਿਸ ਤਰ੍ਹਾਂ ਦਾ ਲੱਗਿਆ ਅਤੇ ਕਿਹੜੀ ਜਗ੍ਹਾ ਹੋਇਆ, ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਸਵਰਨਦੀਪ ਸਿੰਘ, ਪਿੰਡ ਮੱਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਤੋਂ।
ਮੋਬਾਈਲ ਨੰਬਰ ਜੀ?
ਮੇਰਾ ਹੈਗਾ ਜੀ 98151 25860।
ਠੀਕ ਹੈ ਜੀ। ਮਿਰਚ ਦੀ ਕਿੰਨੀ ਖੇਤੀ ਕਰਦੇ ਆਪਾਂ ਜੀ?
ਮਿਰਚ ਬਈ 4 ਕੁ ਕਿੱਲੇ ਲਾਈ ਹੋਈ ਹੈ ਇਸ ਵਾਰ।
ਠੀਕ ਹੈ ਜੀ।
ਹਾਂਜੀ।
ਸਰ, ਅੰਮ੍ਰਿਤ ਡਾਇਮੰਡ ਮਿਰਚ ਦੇ ਉੱਪਰ ਤੁਸੀਂ ਨੇ ਕੀਤੀ ਹੈ, ਪਹਿਲਾਂ ਇਹ ਕਿੰਨੇ ਰਾਉਂਡ ਲਾਇਆ ਹੈ ਸਪਰੇਅ ਦੇ ਦੇ?
ਇਹ ਜੀ ਪਹਿਲਾਂ ਜਦੋਂ ਲਿਫਾਫਾ ਲਾਇਆ, ਤਕਰੀਬਨ ਅੱਜ ਤੋਂ ਮਹੀਨਾ ਕੁ ਪਹਿਲਾਂ।
ਠੀਕ ਹੈ ਜੀ।
25, ਮਤਲਬ 25 ਦਿਨਾਂ ਤੋਂ ਮਹੀਨੇ ਦੇ ਵਿੱਚ ਵਿੱਚ ਸਮਾਂ ਹੋ ਗਿਆ, ਉਦੋਂ ਕੀਤੀ ਸੀਗੀ।
ਠੀਕ ਹੈ ਜੀ।
ਉਹਦਾ ਸਾਨੂੰ ਬਹੁਤ ਵਧੀਆ ਰਿਜ਼ਲਟ ਲੱਗਿਆ, ਹਰਿਆਲੀ ਦਿਖਾਈ ਸਾਨੂੰ ਮਿਰਚ ਨੇ ਸਾਰੀ ਨੇ।
ਠੀਕ ਹੈ ਜੀ।
ਫਿਰ ਇਹਦੇ ਦੁਬਾਰੇ ਇੱਕ ਸਪਰੇਅ ਅਸੀਂ ਕਰਤੀ ਮੋੜ ਕੇ।
ਅੱਛਾ ਜੀ।
ਹੁਣ ਉਹਦੇ ਨਾਲ ਸਾਡੀ ਜਿਹੜੀ ਜੱਜਮੈਂਟ ਆ ਵੀ ਵਧੀਆ ਗਰੋਥ ਕਰੀ ਜਾਂਦੀ ਹੈ ਮਿਰਚ ਤੇ ਫਲਾਕਾ ਵਧੀਆ ਚੱਕਿਆ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਪੂਰੀ ਤਸੱਲੀ ਹੈ ਇਸ ਪ੍ਰੋਡਕਟ ਨਾਲ ਵੀ ਵਧੀਆ ਰਿਜ਼ਲਟ ਦਿੱਤਾ ਨੇ, ਅੱਗੇ ਤੋਂ ਅਸੀਂ ਹੋਰ ਵੀ ਵਧਾਵਾਂਗੇ।
ਠੀਕ ਹੈ ਜੀ। ਠੀਕ ਹੈ। ਡੋਜ਼ ਸਰ ਕਿੰਨੀ ਪਾਈ ਸੀ?
ਡੋਜ਼ ਇਹਦੀ ਮਤਲਬ ਪਾਈਆ ਪਾਉਣੇ ਆ ਜੀ ਕਿੱਲੇ ਦੀ।
ਇੱਕ ਕਿੱਲੇ ਦੀ ਪਾਈ ਹੈ, ਠੀਕ ਹੈ।
ਹਾਂਜੀ।
1 ਲੀਟਰ 4 ਕਿੱਲੇ ਤੇ।
4 ਕਿੱਲੇ, 4 ਕਿੱਲਿਆਂ ਤੇ 1 ਲੀਟਰ।
ਠੀਕ ਹੈ ਜੀ।
ਹਾਂਜੀ।
Thank you sir.
Okay.
सभी किसान भाइयों को मेरा नमस्कार। मेरा नाम संदीप है। हमारी कंपनी आधुनिक क्रॉप केयर प्राइवेट लिमिटेड, जो कि केमिकल इंडस्ट्री में काफ़ी साल से काफ़ी स्टेट्स में प्रेजेंट है, हमारा एक प्रोडक्ट हमने लॉन्च किया था अभी रिसेंटली, आधुनिक अमृत, जो हमारी कंपनी का पेटेंटेड प्रोडक्ट है। उसका हमने एक फार्मर के यहाँ वीट में ट्रायल लगवाया था। तो हम फार्मर के खेत में आए हुए हैं, तो हम फार्मर से ही पूछते हैं कि उनको हमारे प्रोडक्ट के रिजल्ट्स कैसे लगे।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਹਰਿੰਦਰ ਸਿੰਘ ਟਿਵਾਣਾ, ਵਾਸੀ ਅਮਲੋਹ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਅਸੀਂ ਖੇਤੀ ਕਰਦੇ ਹਾਂ ਜੀ, ਆਲੂਆਂ ਦੀ ਵੀ ਕਰਦੇ ਹਾਂ। ਕਣਕ ਅਸੀਂ ਲਵਾਈ ਸੀ ਸਾਤੋਂ, ਆਧੁਨਿਕ ਕ੍ਰੌਪ ਕੇਅਰ ਵਾਲਿਆਂ ਨੇ ਆਪਣਾ ਸਾਨੂੰ ਇੱਕ ਡੈਮੋ ਦਿੱਤਾ ਸੀ ਆਧੁਨਿਕ ਅੰਮ੍ਰਿਤ ਦੇ ਨਾਂ ਤੋਂ, ਜਿਹਦੇ ਨਾਲ ਅਸੀਂ ਸੀਡ ਟਰੀਟ ਕਰਕੇ ਆਪਦਾ ਕਣਕ ਦਾ ਬੀਜਿਆ। ਉਹਦੇ ਨਾਲ ਸਾਨੂੰ ਕੀ ਫਰਕ ਲੱਗਿਆ? ਪਹਿਲਾਂ ਸੀਡ ਟਰੀਟ ਕਰਿਆ ਤੇ ਦੋ ਅਸੀਂ ਉਹਦੇ ਨਾਲ ਸਪਰੇਹਾਂ ਕਰੀਆਂ ਨੇ। ਉਹਦੇ ਵਿੱਚ ਮੈਨੂੰ ਇੱਕ ਚੀਜ਼ ਵਧੀਆ ਲੱਗੀ ਹੈ ਜੀ, ਜੇ ਤੁਸੀਂ ਦੇਖੋਗੇ, ਇੱਕ ਤਾਂ ਇਹਦੀ ਬੱਲੀ ਬਹੁਤ ਲੰਬੀ ਹੈ ਜੀ। ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਜੀ, ਇਹਦੀਆਂ ਬੱਲੀਆਂ ਆਮ ਬਹੁਤ ਲੰਬੀਆਂ ਨੇ ਜੋ ਸਾਨੂੰ ਲੱਗ ਰਿਹਾ। ਇੱਕ ਇਹਦਾ ਦੇਖੋ ਜੀ ਤੁਸੀਂ, ਇਹਦਾ ਨੜ ਬਹੁਤ ਭਾਰੀ ਆ। ਆਹ ਇਹਦੇ ਨੜ ਦੀ ਮੋਟਾਈ ਦੇਖੋ ਤੁਸੀਂ। ਦੂਜਾ ਇਹਦਾ ਫਟਾਰਾ ਦੇਖੋ ਜੀ, ਇਹ ਤੁਸੀਂ ਦੇਖੋ ਜੀ ਇਹਦਾ ਫਟਾਰਾ ਕਿੰਨਾ ਜ਼ਿਆਦਾ। ਆਹ ਦੇਖੋ, ਮਤਲਬ ਜਿਹੜੇ ਵੀ ਨੜ ਤੁਸੀਂ ਦੇਖੋਗੇ ਸਾਰੇ ਬਰਾਬਰ ਦੇ ਮੋਟੇ ਨੇ। ਇਹ ਕੋਈ ਗਿਰੀ ਨਹੀਂ, ਇਹ ਥੋੜੀ ਬਹੁਤੀ ਟੇਢੀ ਹੋਈ ਆ, ਉਹ ਵੀ ਹਵਾ ਕਾਰਨ ਪਾਣੀ ਚੱਲ ਰਿਹਾ ਸੀ ਤਾਂ। ਬਾਕੀ ਸਾਨੂੰ ਇਹ ਉਮੀਦ ਆ ਵੀ 10% ਤੱਕ ਇਹਦਾ ਝਾੜ ਵਧਣਾ ਚਾਹੀਦਾ, ਜਿਸ ਹਿਸਾਬ ਨਾਲ ਇਹ ਦਿਖ ਰਹੀ ਹੈ ਫਸਲ।